ਹਾਂਜੀ ਸਰ, ਦੱਸਿਓ ਜਿਹੜੀ ਅ, ਬੀਤੀ ਰਾਤ ਜਿਹੜੀ ਕੋਈ ਹੋਈ ਆ ਘਟਨਾ ਉਹਦੇ
ਆ ਕੱਲ ਰਾਤ ਦੀ ਗੱਲ ਹੈ, ਇੱਕ ਨਾ ਆਪਣੇ ਪ੍ਰਵਾਸੀ ਨੇ ਉੱਥੇ ਰ- ਮੂੰਗਫਲੀ ਦੇ ਵੇਚਦੇ ਆ, ਫੜੀਆਂ ਲਾਉਂਦੇ ਆ, ਤੇ ਉਹਦੇ ਕੋਲ ਆਏ ਆ ਦੋ ਜਣੇ ਤੇ ਉਹਦੇ ਕੋਲ ਦੱਸਦਾ ਮੇਰੇ ਕੋਲ ਚਾਰ ਤੋਂ ਪੰਜ ਹਜ਼ਾਰ ਰੁਪਈਆ ਸੀਗਾ, ਉਹ ਖੋਹ ਕੇ ਲੈ ਗਏ ਨੇ।
ਤੇ ਕੀ ਕਾਰਵਾਈ ਕੀਤੀ ਗਈ ਤੁਹਾਡੀ?
ਉਹ ਸਾਨੂੰ ਸੂਚਨਾ ਮਿਲੀ ਸੀ ਤੁਰੰਤ ਉੱਥੇ ਅਹ, ਮੈਂ ਵੀ ਉਦੋਂ ਬੱਸ ਸਟੈਂਡ ਤੇ ਸੀਗਾ ਸੀਗਾ ਰੂਟੀਨ ਦੀ ਚੈਕਿੰਗ ਕਰ ਰਹੇ, ਫਲੈਗ ਮਾਰਚ ਸੀਗਾ, ਤੇ ਫਿਰ ਮੌਕੇ ਤੇ ਗਏ ਸੀ ਸਾਡੇ ਮੁਲਾਜ਼ਮ ਤੇ ਉਹ ਸਕੂਟਰੀ ਉੱਥੋਂ ਛੱਡ ਕੇ ਤੇ ਭੱਜ ਗਏ ਨੇ ਤੇ ਉਹ ਸਕੂਟਰੀ ਲੈ- ਆਪਣੇ ਕਬਜ਼ੇ 'ਚ ਲੈ ਲਈ ਹੈ ਤੇ ਅਗਲੀ ਜਾਂਚ ਜਿਹੜੀ ਉਹ ਕਰ ਰਹੇ ਆ।
ਸਕੂਟੀ ਨੰਬਰੀ ਹੈ ਕਿ ਵਿਦਆਊਟ ਨੰਬਰੀ?
ਨਹੀਂ, ਸਕੂਟਰ ਨੰਬਰ ਹੀ ਹੈ, ਵਾਈਟ ਰੰਗ ਦੀ ਸਕੂਟਰੀ ਹੈ। ਬਾਕੀ ਉਹਦੀ ਆਪਾਂ ਜੋ ਵੀ ਡਿਟੇਲ ਲੈ ਕੇ ਤੇ ਅਗਲੀ ਕਾਰਵਾਈ ਜਿਹੜੀ ਉਹ ਕਰ ਰਹੇ ਹਾਂ।
ਬਾਕੀ ਸਰ, ਇਹ ਜਿਹੜੀ ਇਲੈਕਸ਼ਨ ਚੱਲ ਰਹੀ ਆ, ਆਪਣੇ ਥੋੜੇ ਦਿਨਾਂ ਨੂੰ ਇਲੈਕਸ਼ਨ ਹੈਗੀ ਆ ਬਲਾਕ ਸੰਮਤੀ ਦੀ, ਜ਼ਿਲ੍ਹਾ ਪਰਿਸ਼ਦ ਦੀ, ਇਹਦੇ ਸੰਬੰਧ ਚ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਪੁਲਿਸ ਵੱਲੋਂ?
ਹਾਂਜੀ, ਜਿਹੜੀ ਇਲੈਕਸ਼ਨ ਹੈ ਇਹਦੇ ਵਿੱਚ ਦੇਖੋ ਜੀ, ਰੂਟੀਨ ਨਾਲੋਂ ਵੱਧ ਡਿਊਟੀਆਂ ਲੱਗ ਰਹੀਆਂ ਨੇ। ਸਾਡੇ ਕੋਲ ਐਡੀਸ਼ਨਲ ਫੋਰਸ ਜਿਹੜੀ ਉਹ ਵੀ ਆ ਰਹੀ ਹੈ ਤੇ ਅਸੀਂ ਉਹਦੇ 'ਚ, ਅਹ, ਜਿਹੜੇ ਨਾਕੇ ਨੇ ਉਹ ਵਧਾ ਰਹੇ ਹਾਂ ਤੇ ਪੈਟਰੋਲਿੰਗ ਜਿਹੜੀ ਹੈ ਉਹ ਉਹ ਜਿਹੜੀ ਆ ਉਹ ਜਿਹੜੀ ਰਾਤ ਦੀ ਪੈਟਰੋਲਿੰਗ ਉਹ ਵੀ ਵਧਾ ਰਹੇ ਹਾਂ।
ਸਰ, ਮੋਪੜ ਦੀ ਜਾਂਚ ਕੀਤੀ ਗਈ ਵੀ ਕਿਤੇ ਨਾਂ ਤੇ ਮੋਪੜ ਆ ਜਾਂ ਕੋਈ?
ਫਿਲਹਾਲ ਇਹ ਪਤਾ ਲੱਗਾ ਅੰਮ੍ਰਿਤਸਰ ਅਹ, ਤੋਂ ਤਰਨਤਾਰਨ ਰੋਡ ਤੋਂ ਐਡਰੈਸ ਇਹਦਾ ਨਿਕਲਿਆ ਜਿਹੜਾ ਅਸੀਂ ਆਪਣੇ ਤੌਰ ਤੇ ਕਢਾਇਆ, ਬਟ ਉੱਥੇ ਪੂਰਾ ਆਪਣਾ ਜੋ ਵੀ ਆ ਆਈਓ ਜਾਏਗਾ, ਪਤਾ ਕਰਕੇ ਆਏਗਾ।